ਸਿੱਟਾ। ਇਸ ਕਿਤਾਬ ਨੂੰ ਸਮਾਪਤ ਕਰਦੇ ਹੋਏ ਮੈਂ ਤੁਹਾਡੇ ਲਈ ਉਮੀਦ ਅਤੇ ਸੰਭਾਵਨਾ ਦਾ ਸੰਦੇਸ਼ ਛੱਡਣਾ ਚਾਹੁੰਦਾ। ਸਥਿਤੀ ਭਾਵੇਂ ਕਿੰਨੀ ਵੀ ਭਿਆਨਕ ਜਾਂ ਨਿਰਾਸ਼ਾਜਨਕ ਕਿਉਂ ਨਾ ਹੋਵੇ, ਪਰ ਤਬਦੀਲੀ ਲਈ ਹਮੇਸ਼ਾ ਜਗ੍ਹਾ ਹੁੰਦੀ ਹੈ। ਇਹ ਇੱਕ ਵਿਅਕਤੀ, ਇੱਕ ਕਹਾਣੀ ਅਤੇ ਇੱਕ ਹਿੰਮਤ ਦੇ ਕੰਮ ਨਾਲ ਸ਼ੁਰੂ ਹੁੰਦਾ ਹੈ। ਸਾਡੇ ਵਿੱਚੋਂ ਹਰੇਕ ਕੋਲ ਪ੍ਰੇਰਨਾ, ਚੰਗਾ ਕਰਨ ਅਤੇ ਬਦਲਣ ਦੀ ਸ਼ਕਤੀ ਹੈ। ਮੇਰੀ ਯਾਤਰਾ ਇੱਕ ਯਾਦ ਦਿਵਾਉਣ ਲਈ ਕੰਮ ਕਰੇ ਕਿ ਸਾਡੇ ਵਿੱਚੋਂ ਹਰੇਕ ਦੇ ਅੰਦਰ ਮਹਾਨਤਾ ਦੀ ਸੰਭਾਵਨਾ ਹੈ। ਆਓ ਅਸੀਂ ਆਪਣੀਆਂ ਵਿਲੱਖਣ ਕਹਾਣੀਆਂ ਨੂੰ ਅਪਣਾਈਏ, ਆਪਣੀਆਂ ਜਿੱਤਾਂ ਅਤੇ ਸੰਘਰਸ਼ਾਂ ਨੂੰ ਸਾਂਝਾ ਕਰੀਏ ਅਤੇ ਲੋੜਵੰਦਾਂ ਤੱਕ ਪਹੁੰਚ ਕਰੀਏ। ਆਓ ਅਸੀਂ ਸਾਰੇ ਮਿਲ ਕੇ ਇੱਕ ਅਜਿਹਾ ਸੰਸਾਰ ਬਣਾਉਣ ਲਈ ਕੰਮ ਕਰੀਏ ਜਿੱਥੇ ਦਇਆ, ਸਮਝ ਅਤੇ ਸਮਰਥਨ ਘਿਨਾਉਣੇ ਨਸ਼ਿਆਂ ਅਤੇ ਕਲੰਕ ਦੀ ਥਾਂ ਲੈ ਲਵੇ। ਯਾਦ ਰੱਖੋ, ਤੁਹਾਡੀ ਕਹਾਣੀ ਮਾਇਨੇ ਰੱਖਦੀ ਹੈ ਅਤੇ ਤੁਹਾਡੀ ਆਵਾਜ਼ ਵਿੱਚ ਜ਼ਿੰਦਗੀ ਬਦਲਣ ਦੀ ਸ਼ਕਤੀ ਹੈ। ਪਰਿਵਰਤਨ ਦੀ ਯਾਤਰਾ ਸ਼ੁਰੂ ਕਰੋ ਅਤੇ ਆਪਣੀ ਰੌਸ਼ਨੀ ਨੂੰ ਦੁਨੀਆ ਵਿੱਚ ਚਮਕਣ ਦਿਓ। ਮੈਂ ਆਪਣੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸੀ ਤਾਂ ਜੋ ਤੁਸੀਂ ਆਪਣੇ ਦਿਲ ਵਿੱਚ ਉਮੀਦ ਦੀ ਇੱਕ ਚੰਗਿਆੜੀ ਜਗਾ ਸਕੋ ਅਤੇ ਇਹ ਜਾਣ ਸਕੋ ਕਿ ਤੁਸੀਂ ਚਾਹੇ ਨਸ਼ੇ ਦੇ ਚੁੰਗਲ ਵਿੱਚ ਕਿੰਨੇ ਵੀ ਫਸੇ ਹੋਏ ਮਹਿਸੂਸ ਕਰੋ, ਆਜ਼ਾਦੀ ਦਾ ਇੱਕ ਰਸਤਾ ਹੈ। ਤੁਹਾਡੇ ਕੋਲ ਆਪਣੀ ਜ਼ਿੰਦਗੀ ਬਦਲਣ ਅਤੇ ਦੂਜਿਆਂ ਲਈ ਪ੍ਰੇਰਨਾ ਬਣਨ ਦੀ ਸ਼ਕਤੀ ਹੈ। ਮੈਂ ਨਸ਼ਿਆਂ ਦੀ ਗ੍ਰਿਫਤ ਵਿੱਚ ਸੀ। ਇਸ ਨੇ ਮੇਰੀ ਖੁਸ਼ੀ ਖੋਹ ਲਈ। ਪਰ ਅੱਜ ਮੈਂ ਤੁਹਾਡੇ ਸਾਹਮਣੇ ਜਿਉਂਦਾ ਜਾਗਦਾ ਸਬੂਤ ਵਜੋਂ ਖੜ੍ਹਾਂ ਕਿ ਇਸ ਹਨੇਰੀ ਰਾਤ ਤੋਂ ਪਰੇ ਆਜ਼ਾਦ ਹੋਣਾ, ਆਪਣੀ ਜ਼ਿੰਦਗੀ ਨੂੰ ਮੁੜ ਪ੍ਰਾਪਤ ਕਰਨਾ ਅਤੇ ਉਦੇਸ਼ ਅਤੇ ਸਫਲਤਾ ਪ੍ਰਾਪਤ ਕਰਨਾ ਸੰਭਵ ਹੈ। ਇਹ ਸਭ ਇੱਕ ਚੋਣ ਨਾਲ ਸ਼ੁਰੂ ਹੁੰਦਾ ਹੈ, ਇੱਕ ਬਿਹਤਰ ਕੱਲ੍ਹ ਵੱਲ ਪਹਿਲਾ ਕਦਮ ਚੁੱਕਣ ਦਾ ਫੈਸਲਾ। ਇਹ ਔਖਾ ਲੱਗ ਸਕਦਾ ਹੈ, ਅਸੰਭਵ ਵੀ, ਪਰ ਤੁਹਾਡੇ ਅੰਦਰ ਇੱਕ ਤਾਕਤ ਅਤੇ ਲਚਕੀਲਾਪਣ ਹੈ। ਉਸ ਤਾਕਤ ਨੂੰ ਗਲੇ ਲਗਾਓ, ਇਸ ਦਾ ਪਾਲਣ ਪੋਸ਼ਣ ਕਰੋ ਅਤੇ ਇਸ ਨੂੰ ਇੱਕ ਉਜਵਲ ਭਵਿੱਖ ਵੱਲ ਤੁਹਾਡੀ ਅਗਵਾਈ ਕਰਨ ਦਿਓ। ਮੇਰੀ ਯਾਤਰਾ ਵਿੱਚ ਮੈਂ ਬਹੁਤ ਸਾਰੇ ਸਾਧਨਾਂ ਦੀ ਖੋਜ ਕੀਤੀ ਜਿਨ੍ਹਾਂ ਨੇ ਨਸ਼ੇ ਦੇ ਵਿਰੁੱਧ ਮੇਰੀ ਲੜਾਈ ਵਿੱਚ ਮੇਰੀ ਮਦਦ ਕੀਤੀ ਹੈ। ਇਹ ਆਸਾਨ ਨਹੀਂ ਸੀ, ਪਰ ਸਮੱਸਿਆ ਨੂੰ ਸਵੀਕਾਰ ਕਰਨਾ ਅਤੇ ਮਦਦ ਮੰਗਣਾ ਮੇਰੇ ਬਦਲਾਅ ਲਈ ਉਤਪ੍ਰੇਰਕ ਸੀ। ਆਪਣੇ sponsor, ਪਰਿਵਾਰਕ ਮੈਂਬਰ ਜਾਂ ਹੋਰ ਸਲਾਹਕਾਰਾਂ ਤੱਕ ਪਹੁੰਚੋ ਜੋ ਮਾਰਗਦਰਸ਼ਨ ਅਤੇ ਸਹਾਇਤਾ ਪ੍ਰਦਾਨ ਕਰ ਸਕਦੇ ਨੇ। ਮੇਰੀ ਨਸ਼ੇ ਤੋਂ ਛੁਟਕਾਰਾ ਪਾਉਣ ਵਿੱਚ ਸਿੱਖਿਆ ਨੇ ਮਹੱਤਵਪੂਰਨ ਭੂਮਿਕਾ ਨਿਭਾਈ। ਨਸ਼ੇ ਦੇ ਪਿੱਛੇ ਦੇ ਵਿਗਿਆਨ ਅਤੇ ਦਿਮਾਗ ਅਤੇ ਸਰੀਰ 'ਤੇ ਇਸ ਦੇ ਪ੍ਰਭਾਵਾਂ ਨੂੰ ਸਮਝ ਕੇ ਤੁਸੀਂ ਕੀਮਤੀ ਸਮਝ ਪ੍ਰਾਪਤ ਕਰ ਸਕਦੇ ਹੋ, ਜਿਸ ਨੇ ਮੈਨੂੰ ਮੁਕਾਬਲਾ ਕਰਨ ਵਿੱਚ ਮਦਦ ਕੀਤੀ। ਇਹ ਕਿਤਾਬ ਜਾਣਕਾਰੀ ਨਾਲ ਭਰਪੂਰ ਹੈ ਜੋ ਤੁਹਾਨੂੰ ਬੁੱਧੀ ਨਾਲ ਸ਼ਕਤੀ ਪ੍ਰਦਾਨ ਕਰਦੀ ਹੈ, ਤੁਹਾਡੀ Recovery ਯਾਤਰਾ ਲਈ ਇੱਕ ਠੋਸ ਨੀਂਹ ਪ੍ਰਦਾਨ ਕਰਦੀ ਹੈ।
ਜਦੋਂ ਤੁਸੀਂ ਰੁਕਾਵਟਾਂ ਦਾ ਸਾਹਮਣਾ ਕਰਦੇ ਹੋ ਜਾਂ ਝਟਕਿਆਂ ਦਾ ਸਾਹਮਣਾ ਕਰਦੇ ਹੋ, ਤਾਂ ਅਟੱਲ ਵਿਸ਼ਵਾਸ ਬਣਾਈ ਰੱਖੋ ਕਿ ਤੁਸੀਂ ਕਿਸੇ ਵੀ ਰੁਕਾਵਟ ਨੂੰ ਪਾਰ ਕਰਨ ਦੇ ਯੋਗ ਹੋ। ਰਸਤੇ ਵਿੱਚ ਹਰ ਛੋਟੀ ਜਿੱਤ ਦਾ ਜਸ਼ਨ ਮਨਾਓ ਜਦੋਂ ਤੁਸੀਂ ਉਦੇਸ਼ ਅਤੇ ਆਨੰਦ ਨਾਲ ਭਰੀ ਇੱਕ ਨਵੀਂ ਜ਼ਿੰਦਗੀ ਵੱਲ ਕਦਮ ਚੁੱਕਦੇ ਹੋ। ਮੈਂ ਅੱਜ ਇੱਥੇ ਖੜ੍ਹਾ ਨਾ ਸਿਰਫ਼ ਨਸ਼ਾ ਮੁਕਤ, ਸਗੋਂ ਇੱਕ ਕਾਮਯਾਬ ਅਤੇ ਸਾਰਥਕ ਜੀਵਨ ਵੀ ਜੀ ਰਿਹਾ। ਮੈਂ ਦੂਜਿਆਂ ਦੀ ਮਦਦ ਕਰਨ, ਆਪਣੀ ਕਹਾਣੀ ਸਾਂਝੀ ਕਰਨ ਅਤੇ ਉਹਨਾਂ ਲਈ ਇੱਕ ਰੋਲ ਮਾਡਲ ਬਣਨ ਵਿੱਚ ਆਪਣਾ ਉਦੇਸ਼ ਲੱਭ ਲਿਆ, ਜੋ ਅਜੇ ਵੀ ਹਨੇਰੇ ਵਿੱਚੋਂ ਬਾਹਰ ਨਿਕਲਣ ਦਾ ਰਸਤਾ ਲੱਭ ਰਹੇ ਨੇ। ਮੈਂ ਤੁਹਾਨੂੰ ਦਿਲੋਂ ਅਪੀਲ ਕਰਦਾਂ, ਪਿਆਰੇ ਪਾਠਕੋ, ਇਸ ਪਲ ਨੂੰ ਸੰਭਾਲੋ, ਇਸ ਕਿਤਾਬ ਵਿੱਚ ਪੇਸ਼ ਕੀਤੇ ਗਏ ਸਾਧਨਾਂ ਦੀ ਵਰਤੋਂ ਕਰੋ ਅਤੇ ਪਰਿਵਰਤਨ ਦੀ ਯਾਤਰਾ ਸ਼ੁਰੂ ਕਰੋ। ਤੁਹਾਡੇ ਕੋਲ ਆਜ਼ਾਦ ਹੋਣ, ਆਪਣੇ ਹਾਲਾਤਾਂ ਤੋਂ ਉੱਪਰ ਉੱਠਣ ਅਤੇ ਦੂਜਿਆਂ ਦੀ ਪ੍ਰੇਰਣਾ ਦਾ ਸਰੋਤ ਬਣਨ ਦੀ ਸ਼ਕਤੀ ਹੈ। ਅੱਜ ਹੀ ਨਸ਼ਾ ਛੱਡੋ ਅਤੇ ਆਪਣੀ ਜ਼ਿੰਦਗੀ ਨੂੰ ਮੁੜ ਪ੍ਰਾਪਤ ਕਰੋ। ਆਓ ਅਸੀਂ ਸਾਰੇ ਮਿਲ ਕੇ ਦੁਨੀਆ ਨੂੰ ਇੱਕ ਸਫਲ ਅਤੇ ਸਿਹਤਮੰਦ ਮੁੜ ਵਸੇ ਨਸ਼ਈ ਦੀ ਅਦੁੱਤੀ ਸ਼ਕਤੀ ਦਿਖਾਈਏ।